ਪਟਿਆਲਾ 'ਚ ਬੀਤੀ ਰਾਤ ਪੁਲਿਸ ਅਤੇ ਨਸ਼ਾ ਤਸਕਰਾਂ ਵਿਚਾਲੇ ਮੁਕਾਬਲਾ ਹੋਇਆ। ਇਸ ਦੌਰਾਨ ਇੱਕ ਨਸ਼ਾ ਤਸਕਰ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਉਦੋਂ ਵਾਪਰੀ ਜਦੋਂ ਤਸਕਰ ਵਸੂਲੀ ਲਈ ਪੈਸੇ ਲੈ ਕੇ ਪਟਿਆਲਾ ਵਿੱਚ ਬਿਜਲੀ ਬੋਰਡ ਦੇ ਸੁਨਸਾਨ ਕੁਆਟਰਾਂ ਵਿੱਚ ਪਹੁੰਚਿਆ, ਜਿੱਥੇ ਉਸਨੇ ਰਿਵਾਲਵਰ ਲੁਕੋਇਆ ਹੋਇਆ ਸੀ। ਐਸਐਸਪੀ ਪਟਿਆਲਾ ਡਾਕਟਰ nanak singh ਨੇ ਦੱਸਿਆ ਕਿ ਇਹ ਮੁੱਠਭੇੜ ਪੁਲਿਸ ਦੀ ਐਂਟੀ ਨਾਰਕੋਟਿਕ ਟੀਮ ਅਤੇ ਬਦਮਾਸ਼ ਨਸ਼ਾ ਤਸਕਰਾਂ ਅਪਰਾਧੀ ਦੇਵੀ ਵਿਚਕਾਰ ਹੋਈ ਹੈ। ਪੁਲਿਸ ਨੇ ਹਾਲ ਹੀ ਵਿੱਚ ਦੇਵੀ ਨੂੰ ਗ੍ਰਿਫਤਾਰ ਕੀਤਾ ਸੀ, ਜੋ ਕਿ ਐਨਡੀਪੀਐਸ ਐਕਟ ਅਤੇ ਚੋਰੀ ਦੇ 25 ਮਾਮਲਿਆਂ ਵਿੱਚ ਲੋੜੀਂਦਾ ਸੀ। ਗ੍ਰਿਫਤਾਰੀ ਦੌਰਾਨ ਪੁਲਿਸ ਨੇ ਮੁਲਜ਼ਮਾਂ ਤੋਂ 1100 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਕੀਤੀਆਂ ਨੇ। ਨਸ਼ੇ ਦੇ ਇਸ ਕਾਰੋਬਾਰ ਵਿੱਚ ਉਸ ਦੀ ਪਤਨੀ ਵੀ ਸਹਿਯੋਗੀ ਸੀ। ਪੁੱਛਗਿੱਛ ਦੌਰਾਨ ਦੇਵੀ ਨੇ ਖੁਲਾਸਾ ਕੀਤਾ ਕਿ ਉਸਨੇ ਹਥਿਆਰ ਪੀਐਸਪੀਸੀਐਲ ਦੇ ਛੱਡੇ ਹੋਏ ਕੁਆਟਰਾਂ ਵਿੱਚ ਲੁਕੋਏ ਸੀ। ਜਦੋਂ ਪੁਲਿਸ ਟੀਮ ਹਥਿਆਰ ਬਰਾਮਦ ਕਰਨ ਲਈ ਉੱਥੇ ਪਹੁੰਚੀ ਤਾਂ ਮੁਲਜ਼ਮ ਨੇ ਸਥਿਤੀ ਦਾ ਫਾਇਦਾ ਚੁੱਕਦੇ ਹੋਏ ਏਐਸਆਈ ਤਾਰਾ ਚੰਦ ਤੇ ਗੋਲੀ ਚਲਾ ਦਿੱਤੀ। ਡਾਕਟਰ nanak singh ਨੇ ਦੱਸਿਆ ਕਿ ਦੇਵੀ ਨੇ ਕੁਆਟਰ ਵਿੱਚ ਰਿਵਾਲਵਰ ਲੁਕੋਇਆ ਹੋਇਆ ਸੀ। ਪਿਸਤੌਲ ਵਿੱਚ 5 ਗੋਲੀਆਂ ਸੀ ਅਤੇ ਇੱਕ ਗੋਲੀ ਪਿਸਤੌਲ ਦੇ ਅੰਦਰ ਸੀ। ਉਹ ਇਹ ਗੋਲੀ ਏਐਸਆਈ ਤਾਰਾ ਸਿੰਘ ਤੇ ਚਲਾਈ। ਜਵਾਬੀ ਕਾਰਵਾਈ ਵਿੱਚ ਏਐਸਆਈ ਨੇ 2 ਗੋਲੀਆਂ ਚਲਾਈਆਂ, ਜਿਸ ਵਿੱਚੋਂ ਇੱਕ ਗੋਲੀ ਖੁੰਝ ਗਈ ਅਤੇ ਦੂਜੀ ਗੋਲੀ ਦੇਵੀ ਦੇ ਪੈਰ ਦੇ ਵਿੱਚ ਲੱਗੀ। ਐਸਐਸਪੀ ਡਾਕਟਰ nanak singh ਨੇ ਵੀ ਦੱਸਿਆ ਕਿ ਦੇਵੀ ਇੱਕ ਮੁੱਖ ਅਪਰਾਧੀ ਹੈ। ਉਸ ਵਿਰੁੱਧ ਲਗਭਗ 25 ਮਾਮਲੇ ਦਰਜ ਨੇ। ਇਹਨਾਂ 25 ਵਿੱਚੋਂ 20 ਚੋਰੀ ਦੇ ਨੇ, ਜਦੋਂ ਕਿ 5 ਐਨਡੀਪੀਐਸ ਦੇ ਮਾਮਲੇ ਉਸ ਦੇ ਖਿਲਾਫ ਦਰਜ ਕੀਤੇ ਹੋਏ ਨੇ। ਉਸ ਦੀ ਪਤਨੀ ਵੀ ਕਈ ਮਾਮਲਿਆਂ ਵਿੱਚ ਦੋਸ਼ੀ ਹੈ। ਫਿਲਹਾਲ ਪੁਲਿਸ ਨੇ ਜ਼ਖਮੀ ਮੁਲਜ਼ਮ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਤੇ ਅੱਗੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਦੋਂ ਉਹ ਠੀਕ ਹੋਏਗਾ ਤਾਂ ਉਸ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਏਗੀ। ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਇੱਕ ਮੁਹਿੰਮ ਚਲਾਈ ਹੋਈ ਹੈ, ਜਿਸ ਤਹਿਤ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਬਹੁਤ ਸਾਰੇ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਨੇ, ਤਾਂ ਉਹਨਾਂ ਦੇ ਘਰਾਂ ਦੇ ਉੱਤੇ ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ। ਦੂਜੇ ਪਾਸੇ ਹੁਣ ਜਿਹੜੇ ਨਸ਼ਾ ਤਸਕਰ ਨੇ ਉਹ ਵੀ ਕਿਤੇ ਨਾ ਕਿਤੇ ਤੰਗ ਆ ਚੁੱਕੇ ਨੇ ਪੁਲਿਸ ਦੀਆਂ ਕਾਰਵਾਈਆਂ ਤੋਂ, ਜਿਸ ਕਰਕੇ ਹੁਣ ਉਹਨਾਂ ਨੂੰ ਗੋਲੀਆਂ ਤੱਕ ਚਲਾਉਣੀਆਂ ਪੈ ਰਹੀਆਂ ਨੇ। ਤਾਂ ਇਸ ਕਾਰਵਾਈ ਦੇ ਵਿੱਚ ਕੋਈ ਜ਼ਿਆਦਾ ਵੱਡਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫਿਰ ਵੀ ਪੁਲਿਸ ਇਸ ਮਾਮਲੇ ਦੀ ਪੁੱਛਗਿੱਛ ਕਰਨ ਲੱਗੀ ਹੋਈ ਹੈ ਕਿ ਜਿਸ ਵਿਅਕਤੀ ਤੇ ਇੰਨੇ ਮਾਮਲੇ ਦਰਜ ਹੋਣ ਤਾਂ ਉਹ ਕਿੱਥੋਂ ਸਮਾਨ ਲਿਆ ਕੇ ਕਿੱਥੇ ਵੇਚਦਾ ਸੀ, ਕੀ ਕਿੱਥੇ ਕਿੱਥੇ ਤੱਕ ਉਹਦੇ ਲਿੰਕ ਸੀਗੇ, ਤਾਂ ਪੂਰੀ ਪੁੱਛ ਪੜਤਾਲ ਜਿਹੜੀ ਕੀਤੀ ਜਾਣੀ ਸੀ। ਪਰ ਉਹ ਪਹਿਲਾਂ ਹੀ ਆਪਣਾ ਮੌਕਾ ਖੁੰਝਾ ਕੇ ਜਿਹੜਾ ਭੱਜਣ ਦੀ ਫਿਰਾਕ ਦੇ ਵਿੱਚ ਸੀ, ਪਰ ਉੱਥੇ ਪੁਲਿਸ ਨੇ ਉਸ ਨੂੰ ਫੜ ਲਿਆ, ਭੱਜਣ ਨਹੀਂ ਦਿੱਤਾ। ਤਾਂ ਹੁਣ ਵੱਡੀ ਕਾਰਵਾਈ ਜਿਹੜੀ ਹੋਏਗੀ ਤੇ ਖੁਲਾਸੇ ਵੀ ਪੁਲਿਸ ਦੇ ਮੁਤਾਬਕ ਵੱਡੇ ਹੋਣ ਦੀ ਸੰਭਾਵਨਾ ਹੈ ਕਿ ਆਖਰ ਇਹ ਜਿਹੜਾ ਡਰੱਗ ਰੈਕਟ ਹੈ ਕਿੱਥੇ ਤੱਕ ਜੁੜਿਆ ਹੋਇਆ ਹੈ, ਇਸ ਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕ ਸ਼ਾਮਲ ਸੀਗੇ ਜਿਨ੍ਹਾਂ ਦੇ ਵੱਲੋਂ ਨਸ਼ਾ ਤਸਕਰੀ ਦਾ ਧੰਦਾ ਜਿਹੜਾ ਕੀਤਾ ਜਾਂਦਾ ਸੀਗਾ, ਕਿਉਂਕਿ ਪੁਲਿਸ ਨੇ ਪਹਿਲਾਂ ਹੀ ਕਈ ਮਾਮਲਿਆਂ ਦੇ ਵਿੱਚ ਜਿਹੜੀ ਪੁੱਛਗਿੱਛ ਕਰਦੀ ਸੀ, ਤਾਂ ਹੁਣ ਇਹਨਾਂ ਮਾਮਲਿਆਂ ਦੇ ਵਿੱਚ ਪੁੱਛ ਪੜਤਾਲ ਅੱਗੇ ਪੁਲਿਸ ਵੱਲੋਂ ਕੀਤੀ ਜਾਣੀ ਹੈ ਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਕਿ ਆਖਰ ਪੰਜਾਬ ਦੇ ਵਿੱਚ ਇਹ ਲੋਕ ਨਸ਼ਾ ਕਿੱਥੋਂ ਲਿਆਉਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਅੱਗੇ ਕਿਸ ਕਿਸ ਨੂੰ ਸਪਲਾਈ ਕਰਦੇ ਨੇ ਤੇ ਕਿੱਡੀ ਕੁ ਮਾਤਰਾ ਦੇ ਵਿੱਚ ਨਸ਼ੇ ਦਾ ਧੰਦਾ ਕਿੰਨੇ ਸਮੇਂ ਤੋਂ ਚਲਾ ਰਹੇ ਨੇ। ਇਹ ਤਮਾਮ ਸਵਾਲ ਨੇ ਜਿਹੜੇ ਉਹ ਜਾਂਚ ਦਾ ਵਿਸ਼ਾ ਨੇ। ਦੇਖਣਾ ਹੋਵੇਗਾ ਕਿ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਵਿੱਚ ਕੀ ਖੁਲਾਸੇ ਕਰਦੀ ਹੈ। ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦਿਓ ਇਜਾਜ਼ਤ, ਧੰਨਵਾਦ।